ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਚਾਰ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਭਾਰੀ ਮੀਂਹ ਲਈ ਇਹ ਖੇਤਰ ਤਿਆਰ ਰਹਿਣ ਤੇ ਸਭ ਤੋਂ ਪਹਿਲਾਂ ਤੁਹਾਨੂੰ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਹਰਿਆਣੇ ਵੱਲ ਦੀ ਜਿਹੜਾ ਇੱਕ ਤਗੜਾ ਬੱਦਲ ਬਣਿਆ ਹੋਇਆ, ਜਿਹੜਾ ਕਿ ਅੱਗੇ ਪੰਜਾਬ ਵੱਲ ਨੂੰ ਕੂਚ ਕਰ ਰਿਹਾ। ਸੋ ਪੰਜਾਬ ਦੇ ਕਿਹੜੇ ਖੇਤਰ ਹੈ ਜਿਹੜੇ ਤਿਆਰ ਰਹਿਣ ਤੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਇਸ ਲਈ ਜੇਕਰ ਹਰਿਆਣੇ ਦੀ ਗੱਲ ਕਰ ਲੈਂਦੇ ਹਾਂ ਤੇ ਹਿਸਾਰ, ਜੀਂਦ, ਭਵਾਨੀ, ਰੋਹਤਕ, ਝੱਜਰ, ਸਰਸਾ, ਫਤਿਹਾਬਾਦ ਭਾਰੀ ਮੀਂਹ ਇੱਥੇ ਲੱਗ ਰਹੀ ਹੈ। ਪੰਜਾਬ ਦੇ ਜਿਹੜੇ ਖੇਤਰਾਂ ਦੇ ਵਿੱਚ ਅਲਰਟ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਜੋ ਅੱਜ ਹੁਣ ਪੰਜ ਕੁ ਮਿੰਟ ਪਹਿਲਾਂ ਪੋਸਟ ਪਾ ਕੇ ਮੌਸਮ ਵਿਭਾਗ ਨੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਖੇਤਰ ਜਿਹੜੇ ਤਿਆਰ ਰਹਿਣ। ਲਹਿਰਾ ਗਾਗਾ, ਸੁਨਾਮ, ਸੰਗਰੂਰ, ਧੂਰੀ, ਮਲੇਰਕੋਟਲਾ, ਮੂਨਕ, ਪਾਤੜਾਂ, ਪਟਿਆਲਾ, ਨਾਭਾ, ਅਮਲੋਹ ਵਿੱਚ ਭਾਰੀ ਮੀਂਹ ਦੇ ਨਾਲ ਅਸਮਾਨੀ ਬਿਜਲੀ ਗਿਰ ਸਕਦੀ ਹੈ। ਸੋ ਇੱਥੇ ਭਾਰੀ ਮੀਂਹ ਇਹ ਖੇਤਰ ਹੈ ਜਿਹੜੇ ਸਭ ਤੋਂ ਪਹਿਲਾਂ ਤਿਆਰ ਰਹਿਣ। ਬੁਢਲਾਡਾ, ਲਹਿਰਾ ਗਾਗਾ, ਮਾਨਸਾ, ਧੂਰੀ, ਮਲੇਰਕੋਟਲਾ, ਪਾਤੜਾਂ, ਪਟਿਆਲਾ, ਨਾਭਾ, ਰਾਜਪੁਰਾ, ਸ਼੍ਰੀ ਫਤਿਹਗੜ੍ਹ ਸਾਹਿਬ, ਅਮਲੋਹ, ਬੱਸੀ ਪਠਾਣਾ, ਖੰਨਾ, ਪੈਲ, ਖਮਾਣੋ, ਲੁਧਿਆਣਾ ਪੂਰਬੀ, ਸਮਰਾਲਾ, ਰਾਏਕੋਟ, ਲੁਧਿਆਣਾ ਪੱਛਮੀ ਅਤੇ ਇਹ ਜਿਹੜੇ ਖੇਤਰ ਹੈ ਇੱਥੇ ਵੀ ਕਿਤੇ ਦਰਮਿਆਨੇ ਅਤੇ ਕਿਤੇ ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ ਆਉਂਦੇ ਤਿੰਨ ਚਾਰ ਘੰਟਿਆਂ ਦੇ ਵਿੱਚ। ਸਰਦੂਲਗੜ੍ਹ, ਬੁਢਲਾਡਾ, ਮਾਨਸਾ ਦੇ ਪੱਛਮੀ ਖੇਤਰ, ਸੰਗਰੂਰ, ਬਰਨਾਲਾ ਦੇ ਪੱਛਮੀ ਖੇਤਰ, ਪਟਿਆਲਾ ਦੇ ਪੱਛਮੀ ਖੇਤਰ ਅਤੇ ਡੇਰਾਬੱਸੀ ਅਤੇ ਇੱਧਰ ਆ ਜਾਈਏ ਤਲਵੰਡੀ ਸਾਬੋ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਰਾਮਪੁਰਾ ਫੁੱਲ, ਬੱਸੀ ਪਠਾਣਾ ਅਤੇ ਚਮਕੌਰ ਸਾਹਿਬ ਦੇ ਇੱਧਰ ਪਾਸੇ ਰੋਪੜ ਕਨੀ ਆ ਜਾਈਏ ਅਤੇ ਇਹ ਖੇਤਰ ਵੀ ਜਿਹੜੇ ਆ ਭਾਰੀ ਮੀਂਹ ਲਈ ਤਿਆਰ ਰਹਿਣ। ਇੱਥੇ ਵੀ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕੁਛ ਥਾਵਾਂ 'ਤੇ ਭਾਰੀ ਮੀਂਹ ਦਰਜ ਹੋ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਦੁਆਬੇ ਦੀ ਜੇਕਰ ਗੱਲ ਕਰੀਏ ਜੀ ਜਾਂ ਲੁਧਿਆਣਾ ਪੱਛਮੀ ਦੀ, ਜਗਰਾਉਂ, ਰਾਏਕੋਟ, ਸਿੱਧ ਸਿੱਧਵਾਂ ਬੇਟ, ਸ਼੍ਰੀ ਤਰਨਤਾਰਨ ਸਾਹਿਬ, ਖਡੂਰ ਸਾਹਿਬ ਔਰ ਇੱਧਰ ਮੋਗੇ ਕਨੀ ਇੱਥੇ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ, ਕੁਛ ਥਾਵਾਂ 'ਤੇ ਭਾਰੀ ਮੀਂਹ ਲੱਗਣਗੇ। ਇਸ ਤੋਂ ਇਲਾਵਾ ਬਲਾਚੌਰ, ਨਵਾਂ ਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਗੜ੍ਹਸ਼ੰਕਰ, ਨੰਗਲ, ਹੁਸ਼ਿਆਰਪੁਰ, ਬਾਬਾ ਬਕਾਲਾ, ਸ੍ਰੀ ਅੰਮ੍ਰਿਤਸਰ ਸਾਹਿਬ, ਅਜਨਾਲਾ, ਡੇਰਾ ਬਾਬਾ ਨਾਨਕ, ਭੁਲੱਥ, ਦਸੂਹਾ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਧਾਰ ਕਲਾਂ ਦੇ ਵਿੱਚ ਜਿਹੜਾ ਹਲਕਾ ਮੀਂਹ ਸੰਭਵ ਹੈ ਆਉਂਦੇ ਘੰਟਿਆਂ ਦੇ ਵਿੱਚ। ਕੁੱਲ ਮਿਲਾ ਕੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ, ਪੰਜਾਬ ਦੇ ਦੱਖਣ ਪੱਛਮੀ ਮਾਲਵਾ ਦੇ ਮਾਲਵੇ ਦੇ ਪੂਰਬੀ ਖੇਤਰ ਦੇ ਪੁਆਧ ਖੇਤਰ, ਇਹ ਭਾਰੀ ਮੀਂਹ ਲਈ ਤਿਆਰ ਰਹਿਣ। ਦੁਆਬੇ ਦੇ ਕੁਝ ਖੇਤਰ ਭਾਰੀ ਮੀਂਹ ਲਈ ਤਿਆਰ ਰਹਿਣ ਅਤੇ ਮਾਝੇ ਦੇ ਪੱਛਮੀ ਖੇਤਰ ਅਤੇ ਮਾਲਵੇ ਦੇ ਪੱਛਮੀ ਖੇਤਰ ਹਲਕੇ ਮੀਂਹ ਲਈ ਤਿਆਰ ਰਹਿਣ ਆਉਂਦੇ ਤਿੰਨ ਚਾਰ ਘੰਟਿਆਂ ਦੇ ਵਿੱਚ। ਧੰਨਵਾਦ।